ਦੇ ਦੇ ਮੰਗੈ ਸਹਸਾ ਗੁਣਾ, ਉਹ ਇੱਕ ਗੁਣਾ ਦਿੰਦੇ ਆ, ਉਹਦੇ ਬਦਲੇ 1000 ਗੁਣਾ ਰੱਬ ਦੇ ਨਾਮ ਤੇ ਦਾਨ ਦੇ ਨਾਂ ਤੇ ਆਸ ਰੱਖਦੇ ਆ। 1000 ਗੁਣਾ ਵਾਪਸੀ ਹੋਵੇ ਤੇ ਨਾਲ ਇਹ ਵੀ ਆਸ ਰੱਖਦੇ ਆ, ਸ਼ੋਭ ਕਰੇ ਸੰਸਾਰ, ਲੋਕਾਂ ਵਿੱਚ ਸਾਡੀ ਇਸ ਗੱਲ ਦੀ ਸ਼ੋਭਾ ਹੋਣੀ ਚਾਹੀਦੀ ਹੈ। ਬੇਨਤੀ ਸੁਣਿਓ, ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਸਤੀਆਂ ਮਨ ਸੰਤੋਖ ਉਪਜੈ। ਮਹਾਰਾਜ ਕਹਿੰਦੇ ਨੇ ਜਿਹੜੇ ਦਾਨੀ ਨੇ ਉਹਨਾਂ ਦੇ ਮਨ 'ਚ ਸੰਯਮ ਪੈਦਾ ਹੋ ਗਿਆ। ਮੰਨ ਲਓ ਕਿਸੇ ਨੇ ਦਾਨ ਪੁੰਨ ਕੀਤਾ, ਉਹਦਾ ਕੰਮ ਬਹੁਤ ਚੱਲਿਆ, ਉਹ ਵੀ ਕਹਿੰਦੇ ਨੇ ਆਪਣਾ ਜੇਬ ਖਰਚਾ ਘਟਾਓ, ਆਪਾਂ ਵੀ ਦਾਨ ਪੁੰਨ ਕਰੀਏ। ਇੱਥੇ ਸੰਤੋਖ ਦਾ ਅਰਥ ਸਿਮਰਨ ਨਹੀਂ ਆਇਆ, ਸੰਤੋਖ ਨਹੀਂ। ਇੱਥੇ ਹੱਠ ਕਰਕੇ ਪੈਸਾ ਜਮ੍ਹਾਂ ਕਰ ਲਿਆ, ਇਸ ਕਰਕੇ ਕਿ ਇਹਦਾ ਦਾਨ ਕਰਾਂਗਾ ਤੇ ਮੈਨੂੰ ਫਲ ਬੜਾ ਮਿਲੇਗਾ। ਸੁਣਿਓ ਦੋ ਤੁਕਾਂ, ਸਤੀਆਂ ਮਨ ਸੰਤੋਖ ਉਪਜੈ, ਸੰਯਮ ਪੈਦਾ ਹੋ ਗਿਆ ਵੀ ਪੈਸਾ ਬਚਾਓ। ਕਾਹਦੇ ਲਈ? ਦੇਣਾ ਕਹਿ ਵਿਚਾਰ, ਆਪਾਂ ਦਾਨ ਦਿਆਂਗੇ। ਮਹਾਰਾਜ ਕਹਿੰਦੇ ਦਾਨ ਰੱਬ ਲਈ ਨਹੀਂ, ਅਗਲੀ ਤੁਕ ਫਿਰ ਇਹਨੂੰ ਕਲੀਅਰ ਕਰੇਗੀ। ਦੇ ਦੇ ਮੰਗੈ ਸਹਸਾ ਗੁਣਾ, ਉਹ ਇੱਕ ਗੁਣਾ ਦਿੰਦੇ ਆ, ਉਹਦੇ ਬਦਲੇ 1000 ਗੁਣਾ ਰੱਬ ਦੇ ਨਾਮ ਤੇ ਦਾਨ ਦੇ ਨਾਂ ਤੇ ਆਸ ਰੱਖਦੇ ਆ। 1000 ਗੁਣਾ ਵਾਪਸੀ ਹੋਵੇ ਤੇ ਨਾਲ ਇਹ ਵੀ ਆਸ ਰੱਖਦੇ ਆ, ਸ਼ੋਭ ਕਰੇ ਸੰਸਾਰ, ਲੋਕਾਂ ਵਿੱਚ ਸਾਡੀ ਇਸ ਗੱਲ ਦੀ ਸ਼ੋਭਾ ਹੋਣੀ ਚਾਹੀਦੀ ਏ ਕਿ ਅਸੀਂ ਦਾਨ ਦਿੱਤਾ ਹੈ। ਮੈਂ ਤਾਂ ਕਿਹਾ ਵੀ ਇਹ ਲਫ਼ਜ਼ ਜਿਹੜਾ ਸਵਈਆ ਹੈ, ਇਹਨੂੰ ਅਰਥ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਬਾਣੀ ਦਾ ਬੇਸ ਬਣ ਜਾਏਗਾ, ਬੜੀ ਹੋਰ ਸਮਝ ਸੌਖੀ ਪਏਗੀ। ਹੁਣ ਸਤੀਆਂ ਮਨ ਸੰਤੋਖ ਉਪਜੈ ਦੇਣਾ ਕਹਿ ਵਿਚਾਰ। ਦਾਨ ਨੂੰ ਗੁਰੂ ਗ੍ਰੰਥ ਸਾਹਿਬ ਮੰਨਦੇ ਆ ਜੀ, ਪਰ ਭਗਤੀ ਸੰਯੁਕਤ ਦਾਨ ਨੂੰ ਮੰਨਿਆ ਗਿਆ। ਫਿਰ ਬੇਨਤੀ ਸੁਣਿਓ, ਹੁਣ ਇਹ ਕਹਿਣਾ ਜੀ ਗੁਰਮਤਿ ਵਿੱਚ ਜਾਣ ਦਾ ਕਨਸੈਪਟ ਹੀ ਕੋਈ ਨਹੀਂ, ਗੁਰੂ ਨੂੰ ਦਾਨ ਨਹੀਂ ਕੀਤਾ ਜਾਂਦਾ, ਉਂਝ ਦਾਨ ਮੰਨਿਆ ਗਿਆ ਬਾਣੀ 'ਚ, ਪਰ ਭਗਤੀ ਸਭ ਤੋਂ ਸ਼੍ਰੋਮਣੀ ਹੈ। ਜਦੋਂ ਕੋਈ ਸਿਮਰਨ ਵਿੱਚ ਭਿੱਜੀ ਕੋਈ ਰੂਹ ਸੱਚ ਏਵੇ ਕਿਸੇ ਲੋੜਵੰਦ ਦੀ ਝੋਲੀ 'ਚ ਕੁਝ ਪਾਉਂਦੀ ਏ, ਉਹ ਇੱਕ ਕਰਤਾ ਬਣ ਕੇ ਨਹੀਂ ਪਾਉਂਦੀ। ਸੁਣਿਓ, ਸਿੱਖ ਜਦੋਂ ਦਾਨ ਕਰਦਾ ਉਹ ਕਦੀ ਕਰਤਾ ਦਾਨ ਬਣ ਕੇ ਦਾਨ ਨਹੀਂ ਕਰਦਾ, ਉਹ ਦਾਨ ਪੁੰਨ ਕਰੇਗਾ, ਪਰ ਦਾਨ ਪੁੰਨ ਕਰਕੇ ਕਰਤੇ ਦਾ ਸ਼ੁਕਰਾਨਾ ਕਰੇਗਾ ਜਿਹਨੇ ਦੇਣ ਵਾਸਤੇ ਕੋਈ ਦਿੱਤਾ ਹੈ। ਮੇਰੀ ਸ਼ਾਇਦ ਬੇਨਤੀ ਸਮਝ ਗਏ ਹੋਗੇ। ਜੇ ਪ੍ਰਸਾਦ ਕਰੈ ਪੁੰਨ ਬਹੁ ਦਾਨ, ਇਹ ਕਿਰਿਆ ਹੈ, ਪਰ ਮਹਾਰਾਜ ਕਹਿੰਦੇ ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਅੱਠੇ ਪਹਿਰ ਉਹਨੂੰ ਚੇਤੇ ਕਰ ਜਿਹਨੇ ਤੈਨੂੰ ਦੇਣ ਵਾਸਤੇ ਕੋਈ ਦਿੱਤਾ ਹੋਇਆ ਹੈ। ਫਰਕ ਹੈ ਨਾ ਜੀ। ਮੈਂ ਬੇਨਤੀ ਕੀਤੀ, ਉਹ ਦਾਨ ਭਗਤੀ ਸੰਯੁਕਤ ਹੈ, ਸਿਮਰਨ ਸੰਯੁਕਤ ਹੈ। ਉਹ ਦਾਨ ਜਿਹਨੂੰ ਭਾਈ ਸਾਹਿਬ ਜੀ ਕਹਿੰਦੇ ਆ ਕਿ ਹੱਥੋਂ ਦੇ ਕੇ ਭਲਾ ਮਨਾਵੇ, ਅਹਿਸਾਨ ਨਾ ਕਰੇ।
ਫਿਰ ਬੇਨਤੀ ਹੈ ਕਿ ਕਿਸੇ ਬੰਦੇ ਨੂੰ ਕੁਝ ਦੇਵੇ, ਦੇਣ ਤੋਂ ਬਾਅਦ ਅਹਿਸਾਨ ਨਾ ਕਰੇ, ਮੈਂ ਤੇਰੀ ਮਦਦ ਕੀਤੀ, ਸੱਚ ਇਹ ਰੱਬ ਦਾ ਭਲਾ ਮਨਾਵੇ, ਤੂੰ ਕਿਰਪਾ ਕੀਤੀ ਮੈਂ ਸੇਵਾ ਕਰ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਇਹੀ ਬਚਨ ਕਰਦੇ ਆ। ਮੈਂ ਫਿਰ ਬੇਨਤੀ ਕਰਾਂਗਾ ਕਿ ਉਸ ਤੁਕ ਤੇ ਸਤੀਆਂ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ, ਦੇ ਦੇ ਮੰਗੈ ਸਹਿਸਾ ਗੁਣਾ ਸ਼ੋਭ ਕਰੈ ਸੰਸਾਰ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਆ ਅਸਲੀ ਗੱਲ ਕੀ ਹੈ? ਮਹਾਰਾਜ ਕਹਿੰਦੇ ਨਾਨਕ ਭਗਤਾਂ ਭੁੱਖ ਸਲਾਹਣ। ਚਾਹੇ ਮੁਸਲਮਾਨ, ਚਾਹੇ ਜੋਗੀ, ਚਾਹੇ ਜਤੀ, ਚਾਹੇ ਹਿੰਦੂ, ਚਾਹੇ ਦਾਨੀ, ਕਹਿੰਦੇ ਦਰਅਸਲ ਅਸਲੀਅਤ ਵਿੱਚ ਇਨਸਾਨ ਉਹ ਹੈ ਪਰਮਾਤਮਾ ਦਾ ਭਗਤ ਜਿਹਦੇ ਅੰਦਰ ਇੱਕੋ ਭੁੱਖ ਲੱਗੀ ਹੈ ਕਿ ਮੈਂ ਪਾਰ ਬ੍ਰਹਮ ਪਰਮੇਸ਼ਵਰ ਨੂੰ ਜਪਣਾ ਹੈ। ਉਹਨੂੰ ਸਿਫਤ ਸਲਾਹ ਦੀ ਭੁੱਖ ਹੈ। ਨਾਨਕ ਭਗਤਾਂ ਭੁੱਖ ਸਲਾਹਣ ਸੱਚ ਨਾਮ ਆਧਾਰ, ਉਹ ਨਾਮ ਦੇ ਆਧਾਰ ਤੇ ਜਿੰਦੇ ਆ। ਮਹਾਰਾਜ ਕਹਿੰਦੇ ਆ ਨਾਨਕ ਭਗਤਾਂ ਭੁੱਖ ਸਲਾਹਣ ਸੱਚ ਨਾਮ ਆਧਾਰ, ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਸ਼ਾਰ। ਉਹ ਸਦਾ ਆਤਮਿਕ ਆਨੰਦ ਵਿੱਚ ਰਹਿੰਦੇ ਨੇ। ਉਹ ਗੁਣਾਂ ਵਾਲਿਆਂ ਦੇ ਪਾਸ਼ਾਰ ਦਾ ਅਰਥ ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦੇ ਆ।